NAAZ PUNJABI T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਰਦਾਰ ਐਟ the rate ਇੱਕ ਸੌ ਪੰਜਾਹ ਸਮਾਰੋਹ ਦੇ ਤਹਿਤ MY Bharat ਲੁਧਿਆਣਾ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੇ ਸਹਿਯੋਗ ਨਾਲ ਯੂਨਿਟੀ ਮਾਰਚ ਨੰਬਰ ਦੋ ਦਾ ਆਯੋਜਨ ਅੱਜ ਲਈਅਰ ਵੈਲੀ ਲੁਧਿਆਣਾ ਤੋਂ ਸਫਲਤਾਪੂਰਵਕ ਕੀਤਾ ਗਿਆ। ਇਸ ਪਦ ਯਾਤਰਾ ਦਾ ਮੁੱਖ ਉਦੇਸ਼ ਸਰਦਾਰ ਵੱਲਭ ਭਾਈ ਪਟੇਲ ਦੀਆਂ ਅਦਿੱਤੀਆਂ ਯੋਗਦਾਨਾਂ ਨੂੰ ਯਾਦ ਕਰਨਾ ਅਤੇ ਯੁਵਕਾਂ ਵਿੱਚ ਏਕਤਾ, ਅਨੁਸ਼ਾਸਨ ਅਤੇ ਰਾਸ਼ਟਰੀ ਇਕਜੁੱਟਤਾ ਦਾ ਸੰਦੇਸ਼ ਫੈਲਾਉਣਾ ਸੀ। ਸਮਾਰੋਹ ਦੀ ਸ਼ੁਰੂਆਤ ਬੰਦੇ ਮਾਤਰਮ ਦੇ ਸੁਰੀਲੇ ਗਾਇਨ ਨਾਲ ਹੋਈ, ਜਿਸ ਨੇ ਪੂਰੇ ਮਾਹੌਲ ਨੂੰ ਦੇਸ਼ ਭਗਤੀ ਦੇ ਰੰਗ ਨਾਲ ਭਰ ਦਿੱਤਾ। ਇਸ ਤੋਂ ਬਾਅਦ ਸਰਦਾਰ ਵੱਲਭ ਭਾਈ ਪਟੇਲ ਦੀ ਤਸਵੀਰ ਤੇ ਮਾਲਾ ਚੜ੍ਹਾਈ ਗਈ ਅਤੇ ਉਹਨਾਂ ਨੂੰ ਨਮਨ ਕੀਤਾ ਗਿਆ। ਵੱਖ-ਵੱਖ ਵਿਸ਼ੇਸ਼ ਗਿਆਨਾਂ ਨੇ ਸਰਦਾਰ ਪਟੇਲ ਦੀ ਜ਼ਿੰਦਗੀ, ਨੇਤਰਤਵ ਤੇ ਦੇਸ਼ ਦੀ ਏਕਤਾ ਵਿੱਚ ਉਹਨਾਂ ਦੀ ਮਹੱਤਵਪੂਰਨ ਭੂਮਿਕਾ ਬਾਰੇ ਯੁਵਕਾਂ ਨੂੰ ਪ੍ਰੇਰਕ ਸੁਨੇਹੇ ਵੀ ਦਿੱਤੇ। ਸਮਾਰੋਹ ਦੌਰਾਨ ਗਵਰਨਮੈਂਟ ਕਾਲਜ ਫਾਰ ਗਰਲਜ਼ ਦੀਆਂ ਵਿੱਚ ਗਿੱਧਾ ਅਤੇ ਭੰਗੜਾ ਟੀਮਾਂ ਵੱਲੋਂ ਮਨਮੋਹਕ ਸੱਭਿਆਚਾਰਕ ਪ੍ਰਸਤੁਤੀਆਂ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਨੇ ਪ੍ਰੋਗਰਾਮ ਨੂੰ ਹੋਰ ਵੀ ਰੰਗਤ ਦਿੱਤੀ। ਪਦ ਯਾਤਰਾ ਦੌਰਾਨ ਯੁਵਕਾਂ ਨੇ ਤਿਰੰਗਾ ਹੱਥ ਵਿੱਚ ਫੜ ਕੇ ਏਕਤਾ, ਸਾਂਝ ਅਤੇ ਰਾਸ਼ਟਰੀ ਗੌਰਵ ਦੇ ਨਾਅਰਿਆਂ ਨਾਲ ਸ਼ਹਿਰ ਦੀਆਂ ਗਲੀਆਂ ਵਿੱਚ ਸੰਦੇਸ਼ ਪਹੁੰਚਾਇਆ। ਤਿਰੰਗੇ ਦੀ ਸ਼ਾਨ ਨਾਲ ਪਦ ਯਾਤਰਾ ਨੂੰ ਲੋਕਾਂ ਦਾ ਧਿਆਨ ਖਿੱਚਿਆ ਅਤੇ ਦੇਸ਼ ਭਗਤੀ ਦਾ ਜਜ਼ਬਾ ਵੀ ਜਗਾਇਆ। ਪੰਜ ਸੌ ਤੋਂ ਵੱਧ ਯੁਵਕਾਂ, ਐਨ ਐਸ ਐਸ, ਐਨ ਸੀ ਸੀ ਕੈਡਿਟਾਂ, ਵਲੰਟੀਅਰਾਂ ਵਿੱਚ ਅਤੇ ਵੱਖ-ਵੱਖ ਸਿੱਖਿਆ ਸੰਸਥਾਵਾਂ ਦੇ ਵਿਦਿਆਰਥੀਆਂ ਨੇ ਬੇਹੱਦ ਉਤਸ਼ਾਹ ਨਾਲ ਹਿੱਸਾ ਲਿਆ। ਇਸ ਮੌਕੇ ਸੁਸ਼੍ਰੀ ਰਸ਼ਮੀਤ ਕੌਰ, ਡਿਪਟੀ ਡਾਇਰੈਕਟਰ MY Bharat ਲੁਧਿਆਣਾ ਨੇ ਕਿਹਾ ਕਿ ਸਰਦਾਰ ਪਟੇਲ ਨੇ ਦੇਸ਼ ਨੂੰ ਏਕਤਾ ਦੇ ਧਾਗੇ ਵਿੱਚ ਪਰੋਇਆ। ਜਦੋਂ ਯੁਵਕ ਤਿਰੰਗਾ ਹੱਥ ਵਿੱਚ ਫੜ ਕੇ ਇਕੱਠੇ ਤੁਰਦੇ ਹਨ ਤਾਂ ਉਹ ਏਕਤਾ ਦੀ ਹੀ ਉਹੀ ਤਾਕਤ ਦਰਸਾਉਂਦੇ ਹਨ। ਜਿਸ ਦਾ ਸੁਪਨਾ ਸਰਦਾਰ ਪਟੇਲ ਨੇ ਦੇਖਿਆ ਸੀ, ਉਹ ਹੀ ਉਹਨਾਂ ਲਈ ਸਾਡੀ ਸਭ ਤੋਂ ਵੱਡੀ ਸੱਚੀ ਸ਼ਰਧਾਂਜਲੀ ਹੈ। ਸਮਾਰੋਹ ਦਾ ਸਮਾਪਨ ਰਾਸ਼ਟਰੀ ਗੀਤ ਨਾਲ ਕੀਤਾ ਗਿਆ, ਜਿਸ ਤੋਂ ਬਾਅਦ ਲਈਅਰ ਵੈਲੀ ਤੋਂ ਯੂਨਿਟੀ ਮਾਰਚ ਨੂੰ ਝੰਡਾ ਦਿਖਾ ਕੇ ਰਵਾਨਾ ਕੀਤਾ ਗਿਆ।